ਉੱਤਰ ਭਾਰਤ 'ਚ ਸ਼ੀਤ ਲਹਿਰ ਦੇ ਪ੍ਰਕੋਪ 'ਚ ਵਾਧਾ ਹੋਇਆ ਹੈ। ਜਿੱਥੇ ਗੁਰੂ ਨਗਰੀ ਅੰਮ੍ਰਿਤਸਰ ਨੂੰ ਧੁੰਦ ਦੀ ਚਾਦਰ ਨੇ ਆਪਣੀ ਚਪੇਟ ਵਿੱਚ ਲਿਆ, ਉੱਥੇ ਹੀ ਲੋਕ ਬਹੁਤ ਹੀ ਘੱਟ ਸਪੀਡ 'ਚ ਗੱਡੀਆਂ ਚਲਾਉਂਦੇ ਨਜ਼ਰ ਆਏ। ਸ਼ਹਿਰ ਵਾਸੀਆਂ ਨੇ ਲੋਕਾਂ ਨੂੰ ਅਪੀਲ ਕੀਤੀ ਕਿ ਆਪਣੀਆਂ ਗੱਡੀਆਂ ਘੱਟ ਸਪੀਡ ਤੇ ਚਲਾਓ ਤਾਂ ਜੋ ਕੋਈ ਵੀ ਅਣਸੁਖਾਵੀ ਘਟਨਾ ਨਾ ਵਾਪਰ ਸਕੇ।
ਵਰਦੀ ਧੁੰਦ ਇੰਨੀ ਕੁ ਜ਼ਿਆਦਾ ਵੱਧ ਗਈ ਹੈ, ਜਨਵਰੀ ਮਹੀਨੇ ਲੋਕੀ ਕਹਿੰਦੇ ਠੰਡ ਨਹੀਂ ਪੈਣੀ, ਠੰਡ ਨਹੀਂ ਪੈਣੀ। ਜਦੋਂ ਦਸੰਬਰ ਬੀਤਿਆ ਤੇ ਜਨਵਰੀ ਚੜ੍ਹ ਕੇ ਤੇ ਠੰਡ ਇੱਕਦਮ ਇੰਨੀ ਵੱਧ ਗਈ ਹੈ। ਪਹਾੜੀ ਇਲਾਕੇ 'ਚ ਇੰਨੀ ਬਰਫ਼ ਪੈ ਗਈ ਹੈ, ਮੈਦਾਨੀ ਇਲਾਕੇ 'ਚ ਜ਼ਿਆਦਾ ਠੰਡ ਹੁਣ ਵੱਧ ਗਈ ਹੈ। ਧੁੰਦ 'ਚੋਂ ਬਚਾ ਕੇ ਚੱਲਣਾ ਚਾਹੀਦਾ, ਘੱਟ ਸਪੀਡ 'ਤੇ ਵਾਹਨ ਰੱਖਣੇ ਚਾਹੀਦੇ, ਐਕਸੀਡੈਂਟ ਹੋਣ ਤੋਂ ਬਚਾਅ ਰਹਿੰਦਾ ਵਾ ਅਤੇ ਜਿਹੜਾ ਤੇਜ਼ ਸਪੀਡ ਨਾਲ ਚਲਾਵੇ ਉਹਦਾ ਖਤਰਾ ਜ਼ਿਆਦਾ ਵੱਧ ਜਾਂਦਾ ਅਤੇ ਬੱਚਿਆਂ ਨੂੰ ਅਤੇ ਬੁੱਢਿਆਂ ਨੂੰ ਠੰਡ ਤੋਂ ਬਚ ਕੇ ਰਹਿਣਾ ਚਾਹੀਦਾ। ਬਹੁਤ ਜ਼ਿਆਦਾ ਮੁਸ਼ਕਲ ਹੁੰਦੀ ਹੈ, ਲਾਗੇ ਸਾਹਮਣੇ ਆਉਂਦਾ ਬੰਦਾ ਨਜ਼ਰ ਨਹੀਂ ਆਉਂਦਾ, ਇਸ ਕਰਕੇ ਆਪਣਾ ਬਚਾਅ ਆਪ ਹੀ ਕਰਨਾ ਚਾਹੀਦਾ। ਸਾਨੂੰ ਦੁਕਾਨ 'ਤੇ ਪਹੁੰਚਣ ਲੱਗੇ ਘਰੋਂ ਪੰਜ ਮਿੰਟ ਦਾ ਟਾਈਮ ਲੱਗਦਾ ਸੀ, ਹੁਣ ਅੱਧਾ ਘੰਟਾ ਲੱਗਦਾ। ਘਰ ਜਾਣ ਲੱਗੇ ਵੀ ਅੱਧਾ ਘੰਟਾ ਲੱਗਦਾ, ਪੰਜ ਮਿੰਟ 'ਚ ਪਹੁੰਚ ਜਾਈਦਾ ਸੀ।
ਧੁੰਦ ਬਹੁਤ ਜ਼ਿਆਦਾ ਪੈ ਰਹੀ ਭਾਅ ਜੀ, ਦਿਖਣ ਹੀ ਕੱਖ ਨਹੀਂ ਡਿਆ। ਜਦੋਂ ਸ਼ਾਮਾਂ ਪੈਂਦੀਆਂ ਗੱਡੀ ਮਤਲਬ ਸੱਤ ਅੱਠ ਵਜੇ ਤੋਂ ਬਾਅਦ ਸਾਈਡ 'ਤੇ ਲਾਉਣੀ ਪੈਂਦੀ। ਸਵੇਰੇ ਭਾਅ ਜੀ ਇਹੋ ਕੋਈ ਸੱਤ ਕੁ ਵਜੇ ਤੱਕ ਧੁੰਦ ਰਹਿੰਦੀ, ਬਾਅਦ 'ਚ ਮੌਸਮ ਕਲੀਅਰ ਹੋ ਜਾਂਦਾ। ਬਸ ਭਾਅ ਜੀ ਅੱਗੋਂ ਲਾਈਟਾਂ ਪੈਂਦੀਆਂ ਜਦੋਂ ਬਹੁਤ ਮੁਸ਼ਕਿਲ ਆਉਂਦੀ ਹੈ ਅਤੇ ਦਿਖਦਾ ਹੀ ਕੱਖ ਨਹੀਂ। ਧੁੰਦ ਵਿੱਚ ਕੋਸ਼ਿਸ਼ ਕਰਨ ਵੀ ਘੱਟ ਹੀ ਨਿਕਲਣ ਅਤੇ ਬਾਕੀ ਜੇ ਬੜੀ ਐਮਰਜੈਂਸੀ ਆ ਫਿਰ ਹੀ ਨਿਕਲਣ, ਬਹੁਤ ਜ਼ਿਆਦਾ ਮਾੜਾ ਹਾਲ ਆ। ਲਾਈਟਾਂ ਭਾਅ ਜੀ ਹਾਈ ਬੀਮ ਘੱਟ ਯੂਜ ਕਰੋ, ਲੋ ਬੀਮ 'ਤੇ ਚਲਾਓ।